ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਗਿੱਧੇ ਦਾ ਨਵਾਂ ਹੀ ਤਮਾਸ਼ਾ ਸੁਣਾਉਣ ਲੱਗੀ ਹਾਂ। ਮੈਨੂੰ ਲੱਗਦਾ ਵੀ ਤੁਸੀਂ ਪਹਿਲਾਂ ਕਦੇ ਨਹੀਂ ਸੁਣਿਆ ਹੋਣਾ। ਸੋ ਆਸ ਆ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬੜਾ ਸੋਹਣਾ ਹੈਗਾ, ਮਜ਼ਾਹੀਆ ਜਿਹਾ। ਤੇ ਦੇਖੋ, ਸੁਣੋ ਫਿਰ ਕੀ ਕਹਿੰਦੀ ਹੈ ਤਮਾਸ਼ੇ, ਗਿੱਧੇ ਦੇ ਤਮਾਸ਼ੇ ਦੇ ਵਿੱਚ ਕੁੜੀ। ਉਹ ਇੱਕ ਉਂਗਲ ਤੇ ਬੰਨ੍ਹ ਲੈਂਦੀ ਹੈ ਲੀਰ। ਹਾਏ ਮੇਰੀ ਉਂਗਲੀ ਨੀ, ਹਾਏ ਮੇਰੀ ਉਂਗਲੀ, ਕੀ ਹੋਇਆ ਉਂਗਲੀ ਨੀ, ਕੀ ਹੋਇਆ ਉਂਗਲੀ, ਹਾਏ ਮੇਰੀ ਉਂਗਲੀ, ਹਾਏ ਮੇਰੀ ਉਂਗਲੀ, ਕੀ ਹੋਇਆ ਉਂਗਲੀ ਨੀ, ਕੀ ਹੋਇਆ ਉਂਗਲੀ। ਨੀ ਸੱਸ ਤੋੜੀ ਉਂਗਲੀ, ਸੱਸ ਮਾਰੀ ਉਂਗਲੀ ਨੀ, ਹਾਏ ਮੇਰੀ ਉਂਗਲੀ, ਸੱਸ ਤੋੜੀ ਉਂਗਲੀ ਨੀ, ਹਾਏ ਮੇਰੀ ਉਂਗਲੀ, ਕੀ ਹੋਇਆ ਉਂਗਲੀ ਨੀ, ਕੀ ਹੋਇਆ ਉਂਗਲੀ। ਕਚਹਿਰੀ ਜਾਊ ਉਂਗਲੀ, ਕਚਹਿਰੀ ਜਾਊ ਉਂਗਲੀ, ਕੇਸ ਕਰੂ ਉਂਗਲੀ ਨੀ, ਕੇਸ ਕਰੂ ਉਂਗਲੀ, ਹਾਏ ਮੇਰੀ ਉਂਗਲੀ ਨੀ, ਹਾਏ ਮੇਰੀ ਉਂਗਲੀ। ਗਵਾਹ ਲੱਭੂ ਉਂਗਲੀ, ਹਾਏ ਮੇਰੀ ਉਂਗਲੀ, ਹਾਏ ਮੇਰੀ ਉਂਗਲੀ, ਗਵਾਹ ਲੱਭੂ ਉਂਗਲੀ। ਜੇਠ ਮਾਰੀ ਮੂੰਗਲੀ ਨੀ, ਜੇਠ ਤੋੜੀ ਉਂਗਲੀ, ਕੀ ਹੋਇਆ ਉਂਗਲੀ, ਜੇਠ ਮਾਰੀ ਮੂੰਗਲੀ ਨੀ, ਹਾਏ ਮੇਰੀ ਉਂਗਲੀ, ਹਾਏ ਮੇਰੀ ਉਂਗਲੀ ਨੀ, ਹਾਏ ਮੇਰੀ ਉਂਗਲੀ, ਹਾਏ ਮੇਰੀ ਉਂਗਲੀ, ਹਾਏ ਮੇਰੀ ਉਂਗਲੀ। ਘਰ ਵੰਡੂ ਉਂਗਲੀ, ਭਾਈ ਵੰਡੂ ਉਂਗਲੀ, ਘਰ ਵੰਡੂ ਉਂਗਲੀ, ਭਾਈ ਵੰਡੂ ਉਂਗਲੀ, ਨੀ ਕੀ ਹੋਇਆ ਉਂਗਲੀ। ਘਰ ਵੰਡੂ ਉਂਗਲੀ ਨੀ, ਭਾਂਡੇ ਵੰਡੂ ਉਂਗਲੀ, ਹਾਏ ਤੇਰੀ ਉਂਗਲੀ ਨੂੰ ਕੀ ਹੋਇਆ ਉਂਗਲੀ ਨੂੰ, ਹਾਏ ਮੇਰੀ ਉਂਗਲੀ ਨੀ, ਭਾਂਡੇ ਵੰਡੂ ਉਂਗਲੀ, ਘਰ ਵੰਡੂ ਉਂਗਲੀ, ਭਾਂਡੇ ਵੰਡੂ ਉਂਗਲੀ, ਸੱਸ ਤੋੜੀ ਉਂਗਲੀ, ਜਠਾਣੀ ਮਾਰੀ ਮੂੰਗਲੀ, ਹਾਏ ਮੇਰੀ ਉਂਗਲੀ, ਹਾਏ ਮੇਰੀ ਉਂਗਲੀ। ਵੰਡ ਪਾਊ ਉਂਗਲੀ, ਵੰਡ ਪਾਊ ਉਂਗਲੀ ਨੀ, ਕੀ ਹੋਇਆ ਉਂਗਲੀ, ਭੰਡ ਵੰਡ ਪਾਊ ਉਂਗਲੀ, ਖੇਤ ਵੰਡੂ ਉਂਗਲੀ, ਵੰਡ ਪਾਊ ਉਂਗਲੀ, ਆ ਖੇਤ ਵੰਡੂ ਉਂਗਲੀ, ਹਾਏ ਮੇਰੀ ਉਂਗਲੀ ਨੀ, ਬੂ ਮੇਰੀ ਉਂਗਲੀ ਨੀ, ਕੀ ਹੋਇਆ ਉਂਗਲੀ। ਜਠਾਣੀ ਮਾਰੀ ਮੂੰਗਲੀ, ਜਠਾਣੀ ਤੋੜੀ ਉਂਗਲੀ, ਹਾਏ ਮੇਰੀ ਉਂਗਲੀ, ਹਾਏ ਮੇਰੀ ਉਂਗਲੀ, ਹਾਏ ਮੇਰੀ ਉਂਗਲੀ, ਹਾਏ ਮੇਰੀ ਉਂਗਲੀ। ਹੁਣ ਰੁਕੂਗੀ ਨੀ ਉਂਗਲੀ ਨੀ, ਰੁਕਦੀ ਨੀ ਉਂਗਲੀ, ਰੁਕਦੀ ਨੀ ਉਂਗਲੀ, ਜ਼ਮੀਨ ਵੰਡੂ ਉਂਗਲੀ, ਜਠਾਣੀ ਮੇਰੀ ਮਾਰਦੀ ਏ ਮੇਰੇ ਨਿੱਤ ਮੂੰਗਲੀ, ਰੁਕਦੀ ਨੀ ਉਂਗਲੀ, ਰੁਕਦੀ ਨੀ ਉਂਗਲੀ, ਜ਼ਮੀਨ ਵੰਡੂ ਉਂਗਲੀ, ਗਹਿਣੇ ਵੰਡੂ ਉਂਗਲੀ, ਹੋਇਆ ਕੀ ਐ ਨੀ ਉਂਗਲੀ, ਗਹਿਣੇ ਵੰਡੂ ਉਂਗਲੀ, ਭਾਂਡੇ ਵੰਡੂ ਉਂਗਲੀ ਨੀ, ਰਾਂਝਾ ਵੰਡੂ ਉਂਗਲੀ, ਹਾਏ ਮੇਰੀ ਉਂਗਲੀ, ਹਾਏ ਮੇਰੀ ਉਂਗਲੀ, ਹਾਏ ਮੇਰੀ ਉਂਗਲੀ ਨੀ, ਹਾਏ ਮੇਰੀ ਉਂਗਲੀ, ਕੀ ਹੋਇਆ ਉਂਗਲੀ, ਕੀ ਹੋਇਆ ਉਂਗਲੀ। ਸੱਸ ਤੋੜੀ ਉਂਗਲੀ, ਜਠਾਣੀ ਮਾਰੀ ਮੂੰਗਲੀ, ਜੇਠ ਮਾਰੀ ਮੂੰਗਲੀ, ਸੱਸ ਤੋੜੀ ਉਂਗਲੀ ਨੀ, ਹਾਏ ਮੇਰੀ ਉਂਗਲੀ।